ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬਹੁਤ ਹੀ Punjab ਦਾ ਨਾਮ ਉੱਚੀਆਂ ਜਿਹੜੀਆਂ ਉਡਾਨਾਂ ਤੇ ਲੈ ਕੇ ਜਾਣ ਵਾਲਾ Punjab ਦਾ ਉਹ ਨਾਮਵਰ ਕਲਾਕਾਰ ਸਰਦਾਰ ਸੁਰਜੀਤ ਸਿੰਘ ਬਿੰਦਰਖੀਆ, ਬਹੁਤ ਜਿਹੜਾ Punjab ਦਾ ਨਾਮ ਉਹਨਾਂ ਦੇ ਵੱਲੋਂ ਉੱਚਾ ਚੱਕਿਆ ਗਿਆ। ਆਪਣੀ ਗਾਇਕੀ ਦੇ ਸਫ਼ਰ ਦੇ ਦੌਰਾਨ ਉਹ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਸਨ। ਆਪਣੇ ਵੇਲੇ ਦੇ ਵਿੱਚ ਪੂਰੀ ਆਪਣੀ ਜਿਹੜੀ ਹੈ ਸੰਗੀਤ ਜਗਤ ਦੇ ਵਿੱਚ ਧਾਕ ਜਮਾਉਣ ਵਾਲੇ ਬਿੰਦਰਖੀਏ ਦੇ ਘਰ ਦੇ ਅਸੀਂ ਅੱਜ ਬਾਹਰ ਖੜ੍ਹੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਉਹਨਾਂ ਦਾ ਪੁਰਾਣਾ ਜਿਹੜਾ ਘਰ ਹੈ ਜਿੱਥੇ ਉਹ ਜੰਮੇ ਪਲੇ, ਖੇਡੇ ਹੱਸੇ। ਤਾਂ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਇੱਥੇ ਆ ਕੇ ਦੇਖੀਆਂ ਨੇ। ਇਸ ਘਰ ਦੇ ਵਿੱਚ ਪਹਿਲਾਂ ਜਿਹੜੇ ਹੈ ਭਈਏ ਰਹਿਣ ਲੱਗ ਪਏ ਸੀ, ਉਹਨਾਂ ਨੂੰ ਜਿਹੜੀ ਸਾਂਭ ਸੰਭਾਲ ਦੇ ਲਈ ਛੱਡਿਆ ਹੋਇਆ ਸੀ। ਇਹ ਭਈਏ ਜਿਹੜੇ ਸਾਂਭ ਸੰਭਾਲ ਕਰਦੇ ਸੀ, ਪਰ ਉਹਨਾਂ ਨੇ ਕੀ ਕੀਤਾ, ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਬਹੁਤ ਜਿਹੜਾ ਘਰ ਦਾ ਸਮਾਨ ਚੱਕ ਕੇ ਲੈ ਗਏ ਨੇ, ਕਾਫੀ ਕੁਛ ਇੱਥੋਂ ਚੀਜ਼ਾਂ ਉਹਨਾਂ ਦੇ ਵੱਲੋਂ ਚੱਕ ਕੇ ਜਿਹੜੀਆਂ ਵੇਚੀਆਂ। ਤਾਂ ਫਿਰ ਜਿਹੜਾ ਬਿੰਦਰਖੀਆ ਪਰਿਵਾਰ ਹੈ, ਬਿੰਦਰਖੀਏ ਦੇ ਜਿਹੜੇ ਸਿਸਟਰ ਨੇ, ਉਹਨਾਂ ਦੀਆਂ ਭੈਣਾਂ ਵੱਲੋਂ ਫਿਰ ਉਹਨਾਂ ਨੂੰ ਜਿਹੜਾ ਇੱਥੋਂ ਕੱਢ ਦਿੱਤਾ ਗਿਆ। ਤਾਂ ਹੋਰ ਵੀ ਇੱਕ ਬੰਦੇ ਨੂੰ ਜਿਹੜਾ ਇੱਥੇ ਸਾਂਭ ਸੰਭਾਲ ਦੇ ਲਈ ਛੱਡਿਆ ਸੀ, ਉਹ ਵੀ ਬੰਦੇ ਨੇ ਜਿਹੜੀ ਚੰਗੀ ਤਰ੍ਹਾਂ ਸਾਂਭ ਸੰਭਾਲ ਨਹੀਂ ਕੀਤੀ, ਤਾਂ ਫਿਰ ਉਸ ਨੂੰ ਵੀ ਜਿਹੜਾ ਉਹਨਾਂ ਦੇ ਵੱਲੋਂ ਕੱਢ ਦਿੱਤਾ ਗਿਆ। ਤਾਂ ਹੁਣ ਉਹਨਾਂ ਦੇ ਪਰਿਵਾਰ ਦੇ ਮੈਂਬਰ ਇੱਥੇ ਆਉਂਦੇ ਨੇ ਆਏ ਸਾਲ, ਜਦੋਂ ਵੀ ਬਿੰਦਰਖ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦਾ, ਸਭਾ ਹੁੰਦੀ ਹੈ, ਮਾਘੀ ਦਾ ਜਿਹੜਾ ਮੇਲਾ ਭਰਦਾ, ਤਾਂ ਉਹਨਾਂ ਦਿਨਾਂ ਦੇ ਵਿੱਚ ਆਉਂਦੇ ਨੇ, ਜਿਹੜੀ ਸਾਫ ਸੰਭਾਲ ਇੱਥੇ ਦੀ ਕਰਕੇ ਜਾਂਦੇ ਨੇ। ਪਰ ਦੇਖ ਸਕਦੇ ਹੋ ਤੁਸੀਂ ਘਰ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ। ਸੋ ਇੱਥੇ ਇੱਕ ਜਿਹੜਾ ਸੋਚਣ ਦਾ ਵਿਸ਼ਾ ਇਹ ਹੈ, ਇਸ ਤਰ੍ਹਾਂ ਦੇ ਜਿਹੜੇ ਮਹਾਨ ਕਲਾਕਾਰ ਜਿਨ੍ਹਾਂ ਨੇ ਬਹੁਤ ਸੋਹਣੇ ਸੋਹਣੇ ਜਿਹੜੇ ਗੀਤ ਹੈ Punjabi ਇੰਡਸਟਰੀ ਨੂੰ ਦਿੱਤੇ, ਪੂਰੇ Punjabi ਇੰਡਸਟਰੀ ਦਾ ਜਿਹੜਾ ਨਾਮ ਹੈ ਬੁਲੰਦੀਆਂ 'ਤੇ ਲੈ ਕੇ ਗਏ ਨੇ Punjabi ਸੰਗੀਤ ਨੂੰ। ਤਾਂ ਬਿੰਦਰਖੀਆ ਆਪਣੇ ਟਾਈਮ ਦੇ ਵਿੱਚ ਚੋਟੀ ਦਾ ਕਲਾਕਾਰ ਸੀ। ਜਦੋਂ ਉਹਨਾਂ ਦੀ ਮੌਤ ਹੋ ਗਈ ਤਾਂ ਫਿਰ ਸਾਰਾ ਪਰਿਵਾਰ ਇੱਧਰ ਉੱਧਰ ਹੋ ਗਿਆ, ਕਿਉਂਕਿ ਬੱਚੇ ਵੀ ਅੱਜ ਕੱਲ੍ਹ ਥੋੜ੍ਹਾ ਐਵੇਂ ਵੀ ਹੋ ਜਾਂਦਾ ਕਿ ਆਪਣਾ ਜਿਹੜਾ ਘਰ-ਬਾਰ ਹੈ, ਪਿਛੋਕੜ ਪਿੰਡ ਛੱਡ ਕੇ ਸ਼ਹਿਰ 'ਚ ਰਹਿਣਾ ਪਸੰਦ ਕਰਦੇ ਨੇ। ਦੱਸ ਦਈਏ ਕਿ ਸਰਦਾਰ ਬਿੰਦਰਖੀਆ ਜੀ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਬਾਹਰ ਰਹਿੰਦੇ ਨੇ, ਤਾਂ ਉਹਨਾਂ ਦੇ ਜਿਹੜੇ ਵਾਈਫ ਨੇ ਉਹ ਵੀ ਬਾਹਰ ਹੀ ਰਹਿੰਦੇ ਨੇ, ਮੋਹਾਲੀ ਰਹਿੰਦੇ ਨੇ। ਕਈ ਵਾਰ ਬਾਹਰ ਵੀ ਚੱਲ ਜਾਂਦੇ ਨੇ ਵਿਦੇਸ਼ ਦੇ ਵਿੱਚ, ਜਦੋਂ ਕਦੇ ਫਿਲਮ ਦੀ ਸ਼ੂਟਿੰਗ ਕਰਨੀ ਹੁੰਦੀ ਜਾਂ ਉੱਦਾਂ। ਤਾਂ ਹੁਣ ਜਿਹੜੀ ਘਰ ਦੀ ਹਾਲਤ ਆ ਉਹ ਖਸਤਾ ਹੈ, ਇੱਥੇ ਕੋਈ ਵੀ ਨਹੀਂ ਰਹਿੰਦਾ। ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਇੱਥੇ ਜਿਹੜੇ ਆ ਭਈਏ ਛੱਡੇ ਗਏ ਸੀ ਸਾਂਭ ਸੰਭਾਲ ਦੇ ਲਈ, ਤਾਂ ਉਹਨਾਂ ਨੇ ਥੋੜ੍ਹਾ ਟਾਈਮ ਸਾਂਭ ਸੰਭਾਲ ਜਿਹੜੀ ਕੀਤੀ ਵੀ ਆ, ਬਾਅਦ ਵਿੱਚ ਜਿਵੇਂ ਉਹਨਾਂ ਨੂੰ ਸਾਂਭ ਸੰਭਾਲ ਦੇ ਲਈ ਛੱਡਿਆ ਹੋਇਆ ਸੀ, ਸਾਨੂੰ ਦੱਸਦੇ ਆ ਗੁਆਂਢੀ ਵੀ ਉਹਨਾਂ ਨੇ ਇੱਥੋਂ ਸਮਾਨ ਸਮੂਨ ਜਿਹਾ ਕਾਫੀ ਚੱਕ ਕੇ ਜਿਹੜਾ ਵੇਚਣਾ ਸ਼ੁਰੂ ਕਰ ਦਿੱਤਾ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਬਹੁਤ ਜਿਹੜੇ ਵੀ ਜਦੋਂ ਵੀ ਪ੍ਰੋਗਰਾਮ ਹੁੰਦਾ ਤਾਂ ਬਿੰਦਰਖੀਏ ਦਾ ਇੱਕ ਗਾਣਾ ਜਿਹੜਾ ਉਹ ਅਕਸਰ ਹੀ ਜਿਹੜਾ ਚੱਲਦਾ ਦਿਖਾਈ ਦਿੰਦਾ ਹੁੰਦਾ ਵਿਆਹਾਂ ਦੇ ਉੱਪਰ, ਪਾਰਟੀਆਂ ਦੇ ਉੱਪਰ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤਾਂ ਹੋਰ ਬਹੁਤ ਜਿਹੜੇ ਅਸੀਂ ਤੁਹਾਨੂੰ ਦਿਖਾਵਾਂਗੇ, ਇੱਕ ਵਾਰੀ ਘਰ ਦੇ ਅੰਦਰ ਵੀ ਕੈਮਰਾ ਮਾਰਨ ਦੀ ਕੋਸ਼ਿਸ਼ ਕਰਦੇ। ਦੇਖ ਰਹੇ ਹੋ ਤੁਸੀਂ, ਇਹ ਗੱਡੀ ਖੜ੍ਹੀ ਹੈ ਸਰਦਾਰ ਸੁਰਜੀਤ ਸਿੰਘ ਬਿੰਦਰਖੀਆ ਹੋਣਾਂ ਦੀ, ਜਿਹੜੀ ਗੱਡੀ ਦੇ ਵਿੱਚ ਅਕਸਰ ਉਹ ਅਖਾੜੇ ਲਾਉਣ ਵਾਸਤੇ ਜਾਂਦੇ ਸਨ। ਤਾਂ ਇਸੇ ਗੱਡੀ ਦੇ ਨਾਲ ਉਹ ਪੂਰੇ Punjab ਦੇ ਵਿੱਚ ਜਦੋਂ ਅਖਾੜੇ ਲਾਉਣ ਜਾਂਦੇ ਸੀ, ਇਹ ਗੱਡੀ ਹੈ ਜਿਸ ਦੇ ਵਿੱਚ ਕਦੇ ਬਿੰਦਰਖੀਆ ਬੈਠ ਕੇ Punjab ਦੇ ਵਿੱਚ ਸਟੇਜਾਂ ਦਾ ਸ਼ਿੰਗਾਰ ਹੈ ਜਿਹੜਾ ਬਣਦੇ ਸੀ। ਤਾਂ ਇਸੇ ਘਰ ਦੇ ਵਿੱਚ ਬਹੁਤ ਸਾਰੀਆਂ ਮਹਿਫਲਾਂ ਲੱਗਦੀਆਂ ਸੀ। ਬਹੁਤ ਸੋਹਣੇ ਸੋਹਣੇ ਜਦੋਂ ਗੀਤ Punjab ਦੀ ਇੰਡਸਟਰੀ ਨੂੰ ਦਿੱਤੇ ਬਿੰਦਰਖੀਆ ਹੋਣਾਂ ਦੇ ਵੱਲੋਂ, ਤਾਂ ਬਿੰਦਰਖੀਆ ਹੋਣਾਂ ਦਾ ਜਿਹੜਾ ਨਾਮ ਆ ਉਹ ਪੂਰਾ ਆਸਮਾਨ ਨੂੰ ਛੂ ਗਿਆ ਸੀ। ਇੱਕ ਵਾਰ ਬਿੰਦਰਖੀਆ ਬਿੰਦਰਖੀਆ ਹੋ ਗਈ ਸੀ। ਬਹੁਤ ਹੀ ਸੁਰੀਲੇ ਵੀ ਸੀ, ਹੇਕ ਦੇ ਵਜੋਂ ਵੀ ਬਹੁਤ ਜ਼ਿਆਦਾ ਇਹ ਜਿਹੜੇ ਆ ਮੰਨੇ ਜਾਂਦੇ ਸੀ। ਉਹਨਾਂ ਦੀ ਹੇਕ ਵੀ ਬਹੁਤ ਜਿਹੜੀ ਉੱਚੀ ਸੀ। ਉਹਨਾਂ ਦਾ ਜਿਹੜਾ ਟਰੈਕ ਹੈ, ਇੱਕ ਤੁਸੀਂ ਹੋਰ ਵੀ ਟਰੈਕ ਉਹਦਾ ਸੁਣਿਆ ਹੋਣਾ, ਸਾਨੂੰ ਟੇਢਾ ਟੇਢਾ ਤੱਕਦੀ ਤੂੰ। ਅਕਸਰ ਅੱਜ ਵੀ ਉਹ ਜਿਹੜਾ ਪਾਰਟੀਆਂ ਦੇ ਉੱਪਰ ਜਿਹੜਾ ਸੁਣਦੇ ਸ਼ੌਕੀਨ ਨੇ ਲੋਕ। ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਸਿਤਾਰੇ ਨੇ ਜਿਹੜੇ ਸਾਨੂੰ ਛੱਡ ਕੇ ਚਲੇ ਗਏ ਨੇ, ਜਿਹੜੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਉਹਨਾਂ ਦੇ ਜਿਹੜੇ ਗੀਤ ਹੈ ਉਹ ਅੱਜ ਵੀ ਜਿਹੜੇ ਹੈ ਉਹਨਾਂ ਨੂੰ ਜਿੰਦਾ ਰੱਖਿਆ ਹੋਇਆ ਗੀਤਾਂ ਨੇ। ਚਾਹੇ ਉਹ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਚਾਹੇ ਉਹ ਬਿੰਦਰਖੀਏ ਦੀ ਗੱਲ ਕਰ ਲਈਏ, ਤਾਂ ਹੋਰ ਵੀ ਬਹੁਤ ਸਾਰੇ Punjab ਦੇ ਵਿੱਚ ਅਜਿਹੇ ਕਲਾਕਾਰ ਨੇ ਜਿਨ੍ਹਾਂ ਦੇ ਗੀਤਾਂ ਦੇ ਜ਼ਰੀਏ ਉਹ ਅੱਜ ਵੀ ਜਿਉਂਦਾ ਨੇ। ਤਾਂ ਅਸੀਂ ਇਹ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਖਾਸ ਕਰਕੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਹਾਡੇ ਪਿੰਡ ਦਾ ਜਿਹੜਾ ਉਹ ਹੀਰਾ ਕਲਾਕਾਰ ਸੀ, ਤੁਹਾਡੇ ਪਿੰਡ ਦੀ ਜਿਹੜੀ ਮਤਲਬ ਉਹ ਜਾਣ ਪਹਿਚਾਣ ਹੈ ਪੂਰੇ Punjab ਦੇ ਵਿੱਚ ਇਸ ਹੀਰੇ ਦੇ ਵੱਲੋਂ ਕਰਵਾਈ ਗਈ। ਤਾਂ ਤੁਸੀਂ ਵੀ ਜ਼ਰੂਰ ਇਸ ਘਰ ਨੂੰ, ਇਸ ਵਿਰਾਸਤ ਨੂੰ ਉਹਨਾਂ ਦੀ ਨੂੰ ਸਾਂਭ ਕੇ ਜ਼ਰੂਰ ਰੱਖਿਓ, ਸਾਥ ਦਿਓ, ਤਾਂ ਜ਼ਰੂਰ ਕੇਅਰ ਕਰਿਆ ਕਰਿਓ। ਦੇਖ ਸਕਦੇ ਹੋ ਤੁਸੀਂ ਘਰ ਦੀ ਜਿਹੜੀ ਹਾਲਤ ਹੈ ਕਿੰਨੀ ਖਸਤਾ ਹੋ ਚੁੱਕੀ ਹੈ। ਤਾਂ ਇਹ ਜਿਹੜੀ ਗੱਡੀ ਹੈ ਖੜ੍ਹੀ ਬਿੰਦਰਖੀਆ ਹੋਣਾਂ ਦੀ, ਤਾਂ ਕੋਈ ਵੇਲਾ ਇਸ ਤਰ੍ਹਾਂ ਦਾ ਹੋਊਗਾ ਜਦੋਂ ਘਰ ਦੀ ਲੌਬੀ ਜਿਹੜੀ ਉੱਪਰ ਬਣੀ ਹੋਈ ਹੈ, ਬਾਲਕੋਨੀ 'ਚ ਖੜ੍ਹਦੇ ਹੋਣਗੇ ਇੱਥੇ, ਜਦੋਂ ਉਹੀ ਚਾਦਰਾ ਲਾ ਕੇ ਪ੍ਰੋਗਰਾਮ 'ਤੇ ਜਾਣਾ ਹੁੰਦਾ ਸੀ ਉਹਨਾਂ ਨੇ ਤਿਆਰ ਹੋ ਕੇ, ਤਾਂ ਕਿੰਨਾ ਉਹ ਸਮੇਂ ਦੇ ਵਿੱਚ ਉਹਨਾਂ ਨੂੰ ਜਿਹੜਾ ਲੋਕਾਂ ਨੇ ਸ਼ੋਹਰਤ ਨਾਲ ਨਿਵਾਜਿਆ, ਉਹਨਾਂ ਨੂੰ ਬਹੁਤ ਬੁਲੰਦੀਆਂ ਜਿਹੜਾ ਪਹੁੰਚਾਇਆ ਉਹਨਾਂ ਦੇ ਗੀਤਾਂ ਨੇ। ਤਾਂ ਸੰਧੂ ਸਰਜੀਤ ਹੋਣੀ ਜਿਹੜੇ ਸੀਗੇ ਉਹ ਗੀਤ ਦਿੰਦੇ ਸੀ ਬਿੰਦਰਖੀਆ ਉਹਨਾਂ ਨੂੰ। ਉਹਨਾਂ ਦੇ ਵੀ ਇੰਟਰਵਿਊ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਉਹਨਾਂ ਨੇ ਵੀ ਕਹੀਆਂ ਕਿ ਬਿੰਦਰਖੀਆ ਬਹੁਤ ਹੀ ਘੈਂਟ ਅਤੇ ਦਿਲਦਾਰ ਇਨਸਾਨ ਸੀਗੇ। ਤਾਂ ਆਪਣੇ ਗੀਤਾਂ ਦੇ ਜ਼ਰੀਏ ਉਹਨਾਂ ਦੇ ਵੱਲੋਂ ਵੀ Punjab ਦਾ ਜਿਹੜਾ ਨਾਮ ਹੈ ਕਾਫੀ ਜ਼ਿਆਦਾ ਬੁਲੰਦੀਆਂ 'ਤੇ ਪਹੁੰਚਾਇਆ ਗਿਆ। ਤਾਂ ਦੇਖ ਰਹੇ ਹੋ ਤੁਸੀਂ ਇਹ ਹੁਣ ਜਿਹੜੀ ਘਰ ਦੀ ਹਾਲਤ ਇਸ ਤਰ੍ਹਾਂ ਦੀ ਹੈ। ਅੱਜ ਉਹਨਾਂ ਦਾ ਪਰਿਵਾਰ ਆਇਆ ਹੋਇਆ, ਉਹਨਾਂ ਦੀਆਂ ਜਿਹੜੀਆਂ ਭੈਣਾਂ ਨੇ ਸਰਦਾਰ ਸੁਰਜੀਤ ਸਿੰਘ ਬਿੰਦਰਖੀਆ ਹੋਣਾਂ ਦੀਆਂ, ਉਹ ਇਸੇ ਪਿੰਡ ਦੇ ਵਿੱਚ ਆਈਆਂ ਹੋਈਆਂ ਨੇ ਅੱਜ, ਕਿਉਂਕਿ ਇਸ ਪਿੰਡ ਦੇ ਵਿੱਚ ਮਾਘੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਵੀ ਲੱਗਦਾ, ਮਾਘੀ ਜਿਹੜੀ ਹੈ ਭਰਦੀ ਹੈ। ਤਾਂ ਦੇਖ ਰਹੇ ਹੋ ਤੁਸੀਂ ਇਹ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਗੱਡੀ ਹੈ, ਇਸ ਗੱਡੀ ਦੇ ਉੱਪਰ ਕਦੇ ਉਹ Punjab ਦਾ ਸੁਰੀਲਾ ਫਨਕਾਰ ਬਹੁਤ ਸੋਹਣੇ ਸੋਹਣੇ ਇੰਡਸਟਰੀ ਨੂੰ ਗੀਤ ਦੇਣ ਵਾਲਾ ਮਰਹੂਮ ਸਰਦਾਰ ਸੁਰਜੀਤ ਬਿੰਦਰਖੀਆ ਇਸ ਗੱਡੀ ਦੇ ਉੱਪਰ ਸਵਾਰੀ ਕਰਕੇ ਆਪਣੇ ਖਾੜੇ ਲਾਣ ਹੈ ਜਿਹੜੇ ਉਹ ਜਾਂਦੇ ਹੋਣਗੇ। ਤਾਂ ਅੱਜ ਦੇਖ ਲਓ, ਜਦੋਂ ਉਹ ਨਹੀਂ ਰਹੇ ਤਾਂ ਪਿੱਛੇ ਤੋਂ ਕੀ ਹਾਲਾਤ ਬਣ ਗਏ ਨੇ। ਉਹਨਾਂ ਦਾ ਜਾਣ ਤੋਂ ਪਹਿਲਾਂ ਦਾ ਇੱਕ ਟਰੈਕ ਸੀ ਵੀ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ। ਤਾਂ ਉਸ ਗੀਤ ਨੇ ਜਦੋਂ ਲੋਕਾਂ ਦੇ ਕੰਨਾਂ ਦੇ ਵਿੱਚ ਉਹ ਗੀਤ ਪਿਆ ਤਾਂ ਬਹੁਤ ਸਾਰੇ ਲੋਕ ਜਿਹੜੇ ਰੋਏ ਵੀ, ਸਾਰਾ Punjab ਹੀ ਤਕਰੀਬਨ ਉਹਨਾਂ ਟਾਈਮਾਂ ਦੇ ਵਿੱਚ ਰੋਇਆ ਜਦੋਂ ਉਹਨਾਂ ਦੀ ਡੈਥ ਹੋ ਗਈ ਸੀ। ਤਾਂ ਇਹ ਗੀਤ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹੋ ਸਕਦਾ ਪਹਿਲਾਂ ਜਿਹੜਾ ਆਪਣੀ ਮੌਤ ਦੇ ਬਾਰੇ ਪਤਾ ਲੱਗ ਗਿਆ ਹੋਵੇ, ਤਾਂ ਜਿਵੇਂ ਪਰਮਾਤਮਾ ਨੇ ਕਰਾਉਣਾ ਸੀ, ਉਹਨਾਂ ਤੋਂ ਪਹਿਲਾਂ ਇਹ ਜਿਹੜਾ ਕੁਛ ਕੁ ਸਮਾਂ ਟਰੈਕ ਹੈ ਉਹ ਕਰਵਾ ਦਿੱਤਾ ਸੀ। ਕੋਈ ਮਹਾਰਾਜ ਦੇ ਵੱਲੋਂ ਹੀ ਇਹ ਜਿਹੜੀ ਆਪਾਂ ਚਮਤਕਾਰ ਹੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਬਾਅਦ ਵਿੱਚ ਜਿਹੜੀ ਹੈ ਡੈਥ ਹੋ ਗਈ, ਜਦੋਂ ਉਹਨਾਂ ਨੇ ਇਹ ਗਾਣਾ ਗਾਇਆ ਸੀ ਵੀ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ। ਉਸ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ। ਤਾਂ ਦੇਖ ਰਹੇ ਹੋ ਤੁਸੀਂ ਹੁਣ ਘਰ ਦੀ ਜਿਹੜੀ ਮੌਜੂਦਾ ਹਾਲਤ ਹੈ ਉਹ ਇਸ ਤਰ੍ਹਾਂ ਦੀ ਹੈ। ਸੋ ਇਸ ਘਰ ਨੂੰ ਜਿਹੜਾ ਸਾਂਭ ਕੇ ਰੱਖਣ ਦੀ ਜ਼ਰੂਰਤ ਵੀ ਹੈ। ਤਾਂ ਘਰ ਦੇ ਜਿਹੜੀ ਮੁਰੰਮਤ ਆ ਉਹ ਕਰਾਈ ਵੀ ਜਾ ਰਹੀ ਆ। ਤਾਂ Punjab ਦੇ ਵਿੱਚ ਬਹੁਤ ਸਾਰੇ ਹੀਰੇ ਇਸ ਤਰ੍ਹਾਂ ਦੇ ਹੋਏ ਨੇ ਜਿਨ੍ਹਾਂ ਦੀਆਂ ਅੱਜ ਵੀ ਜਿਹੜੀਆਂ ਯਾਦਾਂ ਉਹ ਬਰਕਰਾਰ ਨੇ ਆਪਣੇ ਗੀਤਾਂ ਦੇ ਜ਼ਰੀਏ। ਤਾਂ ਜੇਕਰ ਪੁਆਧ ਏਰੀਏ ਦੀ, ਰੋਪੜ ਏਰੀਏ ਦੀ ਗੱਲ ਕਰੀਏ ਤਾਂ ਇਹ ਇੱਕ ਬਹੁਤ ਹੀ ਜਿਹੜਾ ਸੁਰੀਲਾ ਗਾਇਕ ਸੀ, ਜਿਸ ਦੇ ਵੱਲੋਂ Punjab ਦਾ ਨਾਮ ਜਿਹੜਾ ਬਹੁਤ ਉੱਚੀਆਂ ਬੁਲੰਦੀਆਂ 'ਤੇ ਪਹੁੰਚਾਇਆ ਗਿਆ। Punjab ਦਾ ਇਹ ਜਿਹੜਾ ਪਿੰਡ ਬਿੰਦਰਖ ਪਿੰਡ, ਉਹ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਰਿਹਾ, ਕਿਉਂਕਿ ਸੁਰਜੀਤ ਬਿੰਦਰਖੀਆ ਇਸ ਪਿੰਡ ਦੇ ਵਿੱਚ ਜੰਪਲ ਹੋ ਕੇ ਉਹਨਾਂ ਦੇ ਵੱਲੋਂ ਜਦੋਂ ਇੰਡਸਟਰੀ ਨੂੰ ਸੋਹਣੇ ਸੋਹਣੇ ਗੀਤ ਦਿੱਤੇ ਗਏ ਤਾਂ ਇੱਕ ਵਾਰੀ ਇੰਡਸਟਰੀ ਦੇ ਵਿੱਚ ਬਿੰਦਰਖੀਆ ਬਿੰਦਰਖੀਆ ਹੀ ਕਰਵਾ ਦਿੱਤੀ ਗਈ ਸੀ ਉਹਨਾਂ ਦੇ ਵੱਲੋਂ। ਤਾਂ ਦੇਖ ਰਹੇ ਹੋ ਤੁਸੀਂ ਹੁਣ ਮੌਜੂਦਾ ਜਿਹੜੇ ਘਰ ਦੇ ਹਾਲਾਤ ਨੇ ਕੁਝ ਇਸ ਤਰ੍ਹਾਂ ਦੇ ਨੇ। ਉਹਨਾਂ ਦੇ ਜਾਣ ਤੋਂ ਮਗਰੋਂ ਇਹ ਗੱਡੀ ਜਿਹੜੀ ਦੇਖ ਸਕਦੇ ਹੋ ਤੁਸੀਂ, ਸ਼ਾਇਦ ਅੱਜ ਵੀ ਉਹਨਾਂ ਨੂੰ ਉਡੀਕਦੀ ਹੋਵੇਗੀ ਕਿ ਉਹ ਆਉਣਗੇ, ਮੇਰੇ ਵਿੱਚ ਬੈਠ ਕੇ ਜਿਹੜਾ ਖਾੜਾ ਲਾਣ ਜਾਣਗੇ। ਸੋ ਦੇਖ ਰਹੇ ਹੋ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਯਾਦਾਂ ਸੰਭਾਲ ਕੇ ਰੱਖਣ ਦੀ ਬਹੁਤ ਜ਼ਰੂਰਤ ਹੈ।